ਹਾਂਜੀ ਬਾਈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਆਪਣੀ ਇਹ ਵੀਡੀਓ ਧੰਨ ਧੰਨ ਗੁਰੂ ਨਾਨਕ ਦੇਵ ਜੀ ਦੀ ਇੱਕ ਹੋਰ ਸਾਖੀ ਬਾਰੇ ਹੈ। ਜਦੋਂ ਪਾਤਸ਼ਾਹ ਦੁਨੀਆ ਨੂੰ ਤਾਰਦੇ ਹੋਏ, ਦੁਖੀਆਂ ਦੇ ਦੁੱਖ ਕੱਟਦੇ ਹੋਏ ਤੇ ਵਹਿਮਾਂ ਭਰਮਾਂ ਦਾ ਨਾਸ਼ ਕਰਦੇ ਹੋਏ ਇੱਕ ਅਸਥਾਨ ਉੱਤੇ ਪਹੁੰਚੇ ਹਨ। ਪਾਤਸ਼ਾਹ ਦੇ ਨਾਲ ਭਾਈ ਮਰਦਾਨਾ ਜੀ ਹਨ। ਇਸ ਸਥਾਨ ਤੇ ਆਉਣ ਤੇ ਭਾਈ ਮਰਦਾਨਾ ਜੀ ਨੇ ਧੰਨ ਗੁਰੂ ਨਾਨਕ ਦੇਵ ਜੀ ਨੂੰ ਕਿਹਾ ਹੈ ਕਿ ਪਾਤਸ਼ਾਹ, ਕੁਝ ਦਿਨਾਂ ਲਈ ਇਸੇ ਹੀ ਸਥਾਨ ਉੱਤੇ ਆਰਾਮ ਕਰਦੇ ਹਾਂ। ਇਹ ਜੋ ਸਥਾਨ ਸੀ, ਇਹ ਸ਼ਹਿਰ ਤੋਂ, ਪਿੰਡਾਂ ਤੋਂ ਬਹੁਤ ਜ਼ਿਆਦਾ ਦੂਰ ਸੀ ਤੇ ਇੱਕਦਮ ਸੁੰਨਸਾਨ ਸੀ। ਧੰਨ ਗੁਰੂ ਨਾਨਕ ਦੇਵ ਜੀ ਨੇ ਕਿਹਾ ਕਿ ਭਾਈ ਮਰਦਾਨਾ ਜੀ, ਅੱਗੇ ਜਦੋਂ ਕੋਈ ਲਾਗੇ ਪਿੰਡ ਆਵੇਗਾ ਜਾਂ ਸ਼ਹਿਰ ਆਵੇਗਾ, ਉੱਥੇ ਜਾ ਕੇ ਆਪਾਂ ਆਰਾਮ ਕਰਾਂਗੇ। ਅੱਗੇ ਜਦੋਂ ਭਾਈ ਮਰਦਾਨਾ ਜੀ ਤੇ ਗੁਰੂ ਨਾਨਕ ਦੇਵ ਜੀ ਪਹੁੰਚੇ ਹਨ ਤਾਂ ਇੱਕ ਖੱਤਰੀ ਦਾ ਬਾਗ ਆਇਆ, ਜਿੱਥੇ ਜਾ ਕੇ ਪਾਤਸ਼ਾਹ ਨੇ ਆਪਣਾ ਆਸਣ ਲਗਾਇਆ ਹੈ। ਜਦੋਂ ਇਸ ਬਾਗ ਦਾ ਮਾਲਕ ਬਾਗ ਦੇ ਵਿੱਚ ਗੇੜਾ ਮਾਰਨ ਆਇਆ ਤਾਂ ਉਸਨੇ ਦੇਖਿਆ ਕਿ ਦੋ ਸਾਧੂ ਉਸਦੇ ਬਾਗ ਦੇ ਵਿੱਚ ਬੈਠੇ ਹੋਏ ਹਨ। ਉਹ ਬਾਗ ਦਾ ਮਾਲਕ ਧੰਨ ਗੁਰੂ ਨਾਨਕ ਦੇਵ ਜੀ ਦੇ ਕੋਲ ਆਉਂਦਾ ਹੈ ਤੇ ਉਹਨਾਂ ਦੇ ਚਰਨਾਂ ਕਮਲਾਂ ਉੱਤੇ ਨਤਮਸਤਕ ਹੁੰਦਾ ਹੈ ਤੇ ਪਾਤਸ਼ਾਹ ਤੋਂ ਉਪਦੇਸ਼ ਲੈਂਦਾ ਹੈ, ਗੁਰਬਾਣੀ ਸੁਣਦਾ ਹੈ ਤੇ ਕੁਝ ਸਮਾਂ ਬੈਠਣ ਤੋਂ ਬਾਅਦ ਉੱਥੋਂ ਚਲਿਆ ਜਾਂਦਾ ਹੈ। ਹੁਣ ਇਹ ਜੋ ਆਦਮੀ ਸੀ, ਇਸ ਨੇ ਆਪਣਾ ਇੱਕ ਟੀਚਾ ਹੀ ਬਣਾ ਲਿਆ ਸੀ। ਉਹ ਹਰ ਦਿਨ ਗੁਰੂ ਨਾਨਕ ਦੇਵ ਜੀ ਦੇ ਕੋਲ ਆਉਂਦਾ, ਉਹਨਾਂ ਤੋਂ ਆਸ਼ੀਰਵਾਦ ਲੈਂਦਾ, ਮਹਾਰਾਜ ਦੇ ਕੋਲ ਕੁਝ ਸਮਾਂ ਬਤੀਤ ਕਰਦਾ, ਫਿਰ ਆਪਣੇ ਘਰ ਚਲਾ ਜਾਂਦਾ ਤੇ ਜਾ ਕੇ ਉੱਥੇ ਕੰਮਾਂ ਕਾਰਾਂ ਵਿੱਚ ਲੱਗ ਜਾਂਦਾ। ਇਸ ਬਾਗ ਦੇ ਮਾਲਕ ਦਾ ਇੱਕ ਦੋਸਤ ਵੀ ਹੁੰਦਾ ਹੈ ਜੋ ਉਸ ਨੂੰ ਹਰ ਰੋਜ਼ ਗੁਰੂ ਨਾਨਕ ਦੇਵ ਜੀ ਦੇ ਪਾਸ ਜਾਂਦਿਆਂ ਹੋਇਆਂ ਵੇਖਦਾ ਹੈ ਤੇ ਇੱਕ ਦਿਨ ਉਹ ਪੁੱਛਦਾ ਹੈ ਕਿ ਤੂੰ ਹਰ ਰੋਜ਼ ਕਿੱਥੇ ਜਾਂਦਾ ਹੈ? ਤਾਂ ਉਹ ਕਹਿੰਦਾ ਹੈ ਕਿ ਮੈਂ ਧੰਨ ਗੁਰੂ ਨਾਨਕ ਦੇਵ ਜੀ ਦੇ ਕੋਲ ਜਾਂਦਾ ਹਾਂ, ਜੋ ਮੇਰੇ ਬਾਗ ਦੇ ਵਿੱਚ ਆ ਕੇ ਰੁਕੇ ਹੋਏ ਹਨ। ਤਾਂ ਉਸ ਦਾ ਦੋਸਤ ਕਹਿੰਦਾ ਹੈ ਕਿ ਤੂੰ ਮੈਨੂੰ ਵੀ ਆਪਣੇ ਨਾਲ ਲੈ ਚੱਲ। ਉਹ ਬਾਗ ਦਾ ਮਾਲਕ ਕਹਿੰਦਾ ਹੈ ਕਿ ਠੀਕ ਹੈ, ਜੇ ਤੇਰੀ ਸਰਧਾ ਹੈ ਤਾਂ ਤੂੰ ਮੇਰੇ ਨਾਲ ਹਰ ਰੋਜ਼ ਚੱਲਿਆ ਕਰ। ਜਦੋਂ ਹੁਣ ਦੂਜੇ ਦਿਨ ਦੀ ਸਵੇਰ ਹੁੰਦੀ ਹੈ ਤਾਂ ਉਹ ਬਾਗ ਦਾ ਮਾਲਕ ਤੇ ਉਸ ਦਾ ਦੋਸਤ ਧੰਨ ਗੁਰੂ ਨਾਨਕ ਦੇਵ ਜੀ ਦੇ ਦਰਸ਼ਨ ਕਰਨ ਲਈ ਚੱਲ ਪੈਂਦੇ ਹਨ। ਜਦੋਂ ਰਸਤੇ ਦੇ ਅੱਧ ਵਿਚਕਾਰ ਚਲੇ ਜਾਂਦੇ ਹਨ ਤਾਂ ਜੋ ਨਵਾਂ ਦੋਸਤ ਸੀ, ਉਹ ਉੱਥੋਂ ਹੀ ਇੱਕ ਕੰਜਰੀ ਦੇ ਦਰ ਉੱਤੇ ਚਲਿਆ ਜਾਂਦਾ ਹੈ ਤੇ ਬਾਗ ਦਾ ਮਾਲਕ ਧੰਨ ਗੁਰੂ ਨਾਨਕ ਦੇਵ ਜੀ ਨੂੰ ਮੱਥਾ ਟੇਕਦਾ ਹੈ, ਉਹਨਾਂ ਕੋਲ ਉਪਦੇਸ਼ ਲੈਂਦਾ ਹੈ ਤੇ ਫਿਰ ਵਾਪਸ ਆ ਜਾਂਦਾ ਹੈ ਤੇ ਰਸਤੇ ਵਿੱਚ ਫਿਰ ਦੋਵੇਂ ਦੋਸਤ ਇਕੱਠੇ ਹੋ ਜਾਂਦੇ ਹਨ ਤੇ ਆਪਣੇ ਸ਼ਹਿਰ ਚਲੇ ਜਾਂਦੇ ਹਨ। ਹਰ ਰੋਜ਼ ਹੁਣ ਇਦਾਂ ਹੀ ਹੋਣ ਲੱਗਿਆ, ਦੋਵੇਂ ਦੋਸਤ ਜਾਇਆ ਇਕੱਠੇ ਕਰਨ ਤੇ ਇੱਕ ਕੰਜਰੀ ਦੇ ਦਰ ਤੇ ਚਲਿਆ ਜਾਇਆ ਕਰੇ ਤੇ ਦੂਜਾ ਗੁਰੂ ਨਾਨਕ ਪਾਤਸ਼ਾਹ ਜੀ ਦੇ ਦਰਸ਼ਨਾਂ ਲਈ ਚਲਿਆ ਜਾਇਆ ਕਰੇ ਤੇ ਵਾਪਸ ਦੋਵੇਂ ਇਕੱਠੇ ਆ ਜਾਇਆ ਕਰਨ। ਹੁਣ ਕੁਝ ਦਿਨ ਬੀਤ ਗਏ ਤੇ ਫਿਰ ਇੱਕ ਦਿਨ ਸੋਚਦੇ ਹਨ ਕਿ ਅਸੀਂ ਇੱਕ ਦੂਸਰੇ ਦੇ ਨਾਲ ਤਾਂ ਜਾਂਦੇ ਹਾਂ, ਤਾਂ ਅੱਜ ਇੱਕ ਆਪਣੇ ਕਰਮਾਂ ਦੇ ਪ੍ਰਤੀ ਕੋਈ ਨਾ ਕੋਈ ਗੱਲ ਕੀਤੀ ਜਾਵੇ, ਕਿਉਂਕਿ ਇਹ ਜੋ ਬਾਗ ਦਾ ਮਾਲਕ ਹੈ, ਇਹ ਮੱਥਾ ਟੇਕਣ ਲਈ ਚਲਿਆ ਜਾਂਦਾ ਹੈ ਗੁਰੂ ਨਾਨਕ ਦੇਵ ਜੀ ਨੂੰ ਤੇ ਮੈਂ ਕੰਜਰੀ ਦੇ ਦਰ ਉੱਤੇ ਚਲਿਆ ਜਾਂਦਾ ਹਾਂ। ਹੁਣ ਦੋਵਾਂ ਨੇ ਆਪਸ ਵਿੱਚ ਵਿਚਾਰ ਕਰੀ ਕਿ ਜਦੋਂ ਆਪਾਂ ਮੁੜ ਕੇ ਆ ਕੇ ਇੱਥੇ ਚੁਰਸਤੇ ਤੇ ਇਕੱਠੇ ਹੋਵਾਂਗੇ, ਜੇਕਰ ਉਹ ਕੰਜਰੀ ਦੇ ਦਰ ਵਾਲਾ ਕਹਿੰਦਾ ਮੈਂ ਪਹਿਲਾਂ ਆ ਗਿਆ ਤਾਂ ਮੈਂ ਰੁਕ ਜਾਵਾਂਗਾ, ਜੇ ਤੂੰ ਪਹਿਲਾਂ ਆ ਗਿਆ ਤਾਂ ਤੂੰ ਮੇਰੀ ਰੁਕ ਕੇ ਉਡੀਕ ਕਰ ਲਵੀਂ। ਫਿਰ ਦੋਵਾਂ ਦੀ ਇਸੇ ਗੱਲ ਉੱਤੇ ਸਹਿਮਤੀ ਹੋ ਜਾਂਦੀ ਹੈ ਤੇ ਆਪਣੇ ਆਪਣੇ ਰਸਤੇ ਤੇ ਚਲੇ ਜਾਂਦੇ ਹਨ। ਹੁਣ ਉਹ ਦੋਸਤ ਜੋ ਕੰਜਰੀ ਦੇ ਦਰ ਤੇ ਜਾਇਆ ਕਰਦਾ ਸੀ, ਉਹ ਪਹਿਲਾਂ ਆ ਜਾਂਦਾ ਤੇ ਰਸਤੇ ਉੱਤੇ ਰੁਕ ਕੇ ਆਪਣੇ ਦੋਸਤ ਦੀ ਉਡੀਕ ਕਰਨ ਲੱਗਦਾ ਹੈ। ਉਡੀਕ ਕਰਦੇ ਨੂੰ ਜਦੋਂ ਉਸ ਨੂੰ ਸਮਾਂ ਜ਼ਿਆਦਾ ਲੱਗ ਜਾਂਦਾ ਹੈ ਤਾਂ ਉਹ ਉੱਥੋਂ ਇੱਕ ਲੱਕੜੀ ਚੱਕਦਾ ਹੈ ਤੇ ਉਸ ਕੱਚੇ ਰਸਤੇ ਨੂੰ ਖੋਦਣਾ ਸ਼ੁਰੂ ਕਰ ਦਿੰਦਾ ਹੈ। ਜਦੋਂ ਉਹ ਰਸਤੇ ਨੂੰ ਥੋੜ੍ਹਾ ਜਿਹਾ ਖੋਦਦਾ ਹੈ ਤਾਂ ਉਸ ਦੇ ਥੱਲੋਂ ਇੱਕ ਬਰਤਨ ਨਿਕਲਦਾ ਹੈ, ਜਿਸ ਵਿੱਚ ਇੱਕ ਮੋਹਰ ਹੁੰਦੀ ਹੈ ਤੇ ਬਾਕੀ ਸਾਰਾ ਕੋਲੇ ਦਾ ਭਰਿਆ ਹੁੰਦਾ ਹੈ। ਇਹ ਦੇਖ ਕੇ ਉਹ ਹੈਰਾਨ ਹੋ ਜਾਂਦਾ ਹੈ ਕਿ ਇਹ ਕੀ ਕੌਤਕ ਹੋਇਆ ਹੈ ਤੇ ਉਹ ਬਾਗ ਦਾ ਮਾਲਕ ਵੀ ਹੁਣ ਗੁਰੂ ਨਾਨਕ ਦੇਵ ਜੀ ਦੇ ਦਰਸ਼ਨ ਕਰਕੇ ਵਾਪਸ ਆ ਰਿਹਾ ਹੁੰਦਾ ਹੈ। ਉਹ ਜੋ ਆਦਮੀ ਬੈਠਾ ਉਸ ਨੂੰ ਉਡੀਕ ਰਿਹਾ ਸੀ, ਉਹ ਕੀ ਦੇਖਦਾ ਹੈ ਕਿ ਉਸ ਬਾਗ ਦੇ ਮਾਲਕ ਦੇ ਜੁੱਤੀ ਇੱਕ ਪੈਰ ਵਿੱਚ ਪਾਈ ਹੋਈ ਹੈ ਤੇ ਇੱਕ ਉਸ ਦੇ ਹੱਥ ਵਿੱਚ ਫੜੀ ਹੋਈ ਹੈ। ਜਦੋਂ ਦੋਵੇਂ ਇੱਕ ਦੂਜੇ ਦੇ ਕੋਲ ਆਏ ਤਾਂ ਉਸ ਮੋਹਰ ਵਾਲੇ ਵਿਅਕਤੀ ਨੇ ਪੁੱਛਿਆ ਕਿ ਯਾਰ, ਤੂੰ ਆਹ ਜੋ ਜੁੱਤੀ ਇੱਕ ਹੱਥ ਵਿੱਚ ਫੜੀ ਹੈ, ਇੱਕ ਪੈਰ ਵਿੱਚ ਪਾਈ ਹੈ, ਇਸ ਦਾ ਕੀ ਕਾਰਨ ਹੈ? ਤੂੰ ਦੋਵੇਂ ਹੀ ਪੈਰਾਂ ਵਿੱਚ ਕਿਉਂ ਨਹੀਂ ਪਾ ਲੈਂਦਾ? ਤਾਂ ਉਸਨੇ ਜਵਾਬ ਦਿੱਤਾ ਕਿ ਪੈਰ ਵਿੱਚ ਕੰਡਾ ਚੁੱਭ ਗਿਆ ਹੈ, ਇਸ ਲਈ ਮੈਂ ਪੈਰ ਵਿੱਚ ਜਦੋਂ ਜੁੱਤੀ ਪਾਉਂਦਾ ਹਾਂ ਤਾਂ ਉਹ ਕੰਡਾ ਦਰਦ ਕਰਦਾ ਹੈ ਤੇ ਕਹਿੰਦਾ ਮੈਂ ਇਸੇ ਲਈ ਜੁੱਤੀ ਨਹੀਂ ਪਾਈ। ਹੁਣ ਦੂਸਰਾ ਦੋਸਤ ਉਸ ਨੂੰ ਮਸਕਰੀ ਕਰਦਾ ਹੋਇਆ ਕਹਿੰਦਾ ਹੈ ਕਿ ਮੈਂ ਹਰ ਰੋਜ਼ ਦੇਖ ਪਾਪ ਕਰਨ ਲਈ ਜਾਂਦਾ ਹਾਂ ਤਾਂ ਮੈਨੂੰ ਫਿਰ ਵੀ ਇੱਥੋਂ ਮੋਹਰ ਲੱਭੀ ਹੈ ਤੇ ਤੂੰ ਉਸ ਸਾਧੂ ਦੇ ਦਰਸ਼ਨ ਕਰਨ ਲਈ ਜਾਂਦਾ ਹੈ, ਤੇਰੇ ਪੈਰ ਵਿੱਚ ਫਿਰ ਵੀ ਕੰਡਾ ਚੁੱਭ ਗਿਆ ਹੈ। ਤੇ ਆਪਣੇ ਦੋਸਤ ਨੂੰ ਕਹਿੰਦਾ ਹੈ ਕਿ ਇਹ ਕੀ ਅਚੰਭਾ ਹੋਇਆ। ਦੋਵਾਂ ਦੋਸਤਾਂ ਵਿੱਚ ਵਿਚਾਰ ਹੁੰਦੀ ਹੈ ਤੇ ਕਹਿੰਦੇ ਹਨ ਕਿ ਚਲੋ ਗੁਰੂ ਨਾਨਕ ਦੇਵ ਜੀ ਤੋਂ ਇਸ ਬਾਰੇ ਪੁੱਛਦੇ ਹਾਂ। ਤੇ ਪਾਤਸ਼ਾਹ ਦੇ ਕੋਲ ਆ ਕੇ ਕਹਿੰਦੇ ਹਨ ਕਿ ਜੀ ਪਾਤਸ਼ਾਹ, ਸਾਡੀ ਇੱਕ ਸ਼ੰਕਾ ਦਾ ਉਦਾਹਰਨ ਕਰੋ। ਜੋ ਪਾਪ ਕਰਦਾ ਹੈ ਉਸ ਨੂੰ ਤਾਂ ਸੋਨੇ ਦੀ ਮੋਹਰ ਲੱਭੀ ਹੈ ਤੇ ਜੋ ਸਾਧੂਆਂ ਦੇ ਦਰਸ਼ਨ ਕਰਦਾ ਹੈ ਉਸ ਦੇ ਪੈਰ ਵਿੱਚ ਕੰਡਾ ਚੁੱਭਿਆ ਹੈ, ਇਹ ਕੀ ਕੌਤਕ ਹੈ? ਪਾਤਸ਼ਾਹ ਕਹਿੰਦੇ ਕਿ ਦੇਖੋ ਭਾਈ, ਇਹ ਸਾਰਾ ਕੁਝ ਪਿਛਲੇ ਜਨਮ ਦਾ ਲੇਖਾ ਜੋਖਾ ਹੁੰਦਾ ਹੈ। ਤੈਨੂੰ ਜੋ ਆ ਇੱਕ ਸੋਨੇ ਦੀ ਮੋਹਰ ਮਿਲੀ ਹੈ, ਤੂੰ ਪਿਛਲੇ ਜਨਮ ਵਿੱਚ ਇੱਕ ਸਾਧੂ ਨੂੰ ਇਹ ਭੇਟ ਕੀਤੀ ਸੀ ਤੇ ਉਸ ਦੇ ਬਦਲੇ ਤੈਨੂੰ ਸੋਨੇ ਦੀਆਂ ਮੋਹਰਾਂ ਦਾ ਭਰਿਆ ਹੋਇਆ ਇੱਕ ਘੜਾ ਮਿਲਣਾ ਸੀ, ਪਰ ਜਿਉਂ-ਜਿਉਂ ਤੂੰ ਕੁਕਰਮ ਕਰਦਾ ਗਿਆ, ਉਹ ਜੋ ਮੋਹਰਾਂ ਸਨ ਉਹ ਕੋਲੇ ਵਿੱਚ ਤਬਦੀਲ ਹੁੰਦੀਆਂ ਗਈਆਂ। ਇਹ ਜੋ ਤੈਨੂੰ ਅੱਜ ਘੜਾ ਲੱਭਿਆ ਹੈ, ਇਹ ਪੂਰਾ ਸੋਨੇ ਦੀਆਂ ਮੋਹਰਾਂ ਦਾ ਭਰਿਆ ਹੋਇਆ ਸੀ। ਗੁਰੂ ਨਾਨਕ ਦੇਵ ਜੀ ਕਹਿੰਦੇ ਕਿ ਇਹ ਜੋ ਸਾਡੇ ਦਰਸ਼ਨ ਕਰਨ ਲਈ ਆਉਂਦਾ ਹੈ, ਚੰਗੇ ਕਰਮ ਕਰਦਾ ਹੈ, ਇਸ ਨੂੰ ਸੂਲੀ ਦੀ ਸਜ਼ਾ ਮਿਲਣੀ ਸੀ, ਪਰ ਜਿਵੇਂ ਜਿਵੇਂ ਇਹ ਚੰਗੇ ਕਰਮ ਕਰਦਾ ਗਿਆ, ਉਵੇਂ ਉਵੇਂ ਇਸ ਦੀ ਸਜ਼ਾ ਕੱਟਦੀ ਗਈ ਤੇ ਅੱਜ ਇਸ ਦੇ ਪੈਰ ਵਿੱਚ ਜੋ ਉਹ ਕੰਡਾ ਚੁੱਭ ਗਿਆ, ਉਸ ਨਾਲ ਇਸ ਦੀ ਉਹ ਸੂਲੀ ਦੀ ਸਜ਼ਾ ਕੱਟੀ ਗਈ। ਮਹਾਰਾਜ ਦੇ ਮੁਖੋਂ ਇਹ ਵਚਨ ਸੁਣਨ ਤੋਂ ਬਾਅਦ ਉਹ ਦੋਵੇਂ ਹੀ ਦੋਸਤ ਮਹਾਰਾਜ ਦੇ ਚਰਨਾਂ ਉੱਤੇ ਢਹਿ ਪਏ ਤੇ ਮਹਾਰਾਜ ਦੇ ਸਿੱਖ ਬਣ ਗਏ ਤੇ ਸਿੱਖੀ ਦੇ ਰਾਹ ਉੱਤੇ ਚੱਲ ਕੇ ਚੰਗੇ ਕਰਮ ਕਰਨ ਲੱਗੇ। ਤੇ ਇਹ ਸੀ ਇਤਿਹਾਸ ਧੰਨ ਗੁਰੂ ਨਾਨਕ ਦੇਵ ਜੀ ਦੀ ਇੱਕ ਹੋਰ ਸਾਖੀ ਦਾ ਇਤਿਹਾਸ ਦੱਸਦਿਆਂ ਜੇਕਰ ਕੋਈ ਗਲਤੀ ਹੋ ਗਈ ਹੋਵੇ, ਕੋਈ ਭੁੱਲ ਹੋ ਗਈ ਹੋਵੇ ਤਾਂ ਮਾਫ ਕਰ ਦੇਣਾ। ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, ਵੀਡੀਓ ਨੂੰ ਸ਼ੇਅਰ ਕਰ ਦੇਣਾ ਤੇ ਕਮੈਂਟਾਂ ਵਿੱਚ ਵਾਹਿਗੁਰੂ ਲਿਖਣਾ ਨਾ ਭੁੱਲਣਾ। ਧੰਨਵਾਦ।